ਲਓ ਜੀ, ਅੱਗੇ ਵਧਣ ਦਾ ਸਮਾਂ ਆ ਗਿਆ ਤੇ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਆਪਾਂ ਅੱਜ ਨਿਕਲ ਰਹੇ ਹਾਂ ਤੇ ਯਾਤਰਾ ਦਾ ਅੱਜ ਸਾਡਾ ਅੱਠਵਾਂ ਦਿਨ ਹੈ ਤੇ ਅੱਜ ਅਸੀਂ ਚੱਲੇ ਹਾਂ ਜੀ ਲਾਹੌਰ ਨੂੰ। ਦੋ ਦਿਨਾਂ ਦਾ ਇੱਥੇ ਸਟੇ ਸੀਗਾ ਸਾਡਾ ਤੇ ਬੱਸਾਂ ਸਾਹਮਣੇ ਲੱਗੀਆਂ ਹੋਈਆਂ ਤੇ ਲਾਹੌਰ ਜਾ ਕੇ ਆਪਣੇ ਸਫ਼ਰ ਦੀ ਇਹਦੀ ਸਮਾਪਤੀ ਹੋ ਜੂ, ਜਿਹੜਾ ਜਥੇ ਜਿੰਨਾ ਜਥਾ ਆਇਆ ਸੀਗਾ। ਬਿਲਕੁਲ ਅਖੀਰ ਤੇ ਨਿਕਲ ਰਹੇ ਹਾਂ ਜੀ ਅਸੀਂ। ਸਾਰੀਆਂ ਬੱਸਾਂ ਲੱਗੀਆਂ ਤੇ ਸਾਰੀ ਸੰਗਤ ਹੈ ਜਿਹੜੀ ਉਹ ਬੈਠ ਗਈ ਹੈ ਬੱਸਾਂ ਦੇ ਵਿੱਚ। ਤੇ ਸ਼੍ਰੀ ਕਰਤਾਰਪੁਰ ਸਾਹਿਬ ਐਂਟਰ ਹੋਣ ਵੇਲੇ ਸਾਨੂੰ ਆਹ ਮਿਲੇ ਸੀਗੇ। ਇਹ ਹੁਣ ਅਸੀਂ ਜਾਂਦੇ ਜਾਂਦੇ ਇਮੀਗ੍ਰੇਸ਼ਨ ਦੀ ਤਰ੍ਹਾਂ ਇਹ ਅਸੀਂ ਵਾਪਸ ਕਰਨੇ ਆ ਟੋਕਨ, ਤੇ ਉਸ ਤੋਂ ਬਾਅਦ ਫਿਰ ਜਾਂਦੇ ਜਾਂਦੇ ਅਸੀਂ ਰੁਕਣਾ ਜੀ ਐਮਨਾਬਾਦ, ਜਿੱਥੇ ਗੁਰੂ ਪਾਤਸ਼ਾਹ ਸੱਜਣ ਠੱਗ ਤੇ ਭਾਈ ਲਾਲੋ ਨੂੰ ਮਿਲੇ ਸੀ, ਉਹਨਾਂ ਦਾ ਪਿੰਡ ਹੈ। ਤੇ ਉਹ ਤੋਂ ਬਾਅਦ 'ਚ ਫਿਰ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਪਹੁੰਚਾਂਗੇ ਤੇ ਉੱਥੇ ਆਪਣੇ ਅੱਜ ਦੇ ਅੱਜ ਦਾ ਵਲੌਗ ਰਹੂਗਾ ਤੇ ਅੱਜ ਦਾ ਇੰਨਾ ਸਫ਼ਰ ਰਹੂਗਾ। ਤੇ ਹੁਣ ਇੱਥੇ ਜੀ ਇਮੀਗ੍ਰੇਸ਼ਨ ਹੋਣੀ ਆ, ਜਿਵੇਂ ਇੰਡੀਆ ਵਾਲੇ ਪਾਸੇ ਹੁੰਦੀ ਆ, ਇੱਕ ਤਰ੍ਹਾਂ ਦੀ ਇਮੀਗ੍ਰੇਸ਼ਨ ਹੀ ਕਹਿ ਸਕਦੇ ਹੋ। ਜਿਹੜਾ ਤੁਹਾਨੂੰ ਕਾਰਡ ਦਿਖਾਇਆ ਸੀਗਾ, ਇਹ ਵਾਪਸ ਕਰਨਾ ਹੈਗਾ। ਤੇ ਸ਼ਾਮ ਦੇ ਤਿੰਨ ਵੱਜ ਗਏ, ਸੰਗਤ ਨੂੰ ਨਿਕਲਦੇ ਨਿਕਲਦੇ, ਜਥਾ ਕਿਉਂਕਿ ਕਾਫੀ ਵੱਡਾ ਹੁੰਦਾ। ਹੁਣ ਆ ਕਾਰਡ ਵਾਪਸ ਕਰ ਦਈਏ ਤੇ ਫੇਰ ਆਪਾਂ ਅੱਗੇ ਅੱਗੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ ਸਾਰਾ। ਇੱਥੇ ਜੀ ਪਾਸਪੋਰਟ ਵੀ ਸਕੈਨ ਹੁੰਦਾ ਹੁੰਦਾ, ਪਾਸਪੋਰਟ ਦਿਖਾ ਕੇ ਫੇਰ ਇਹ ਕਾਰਡ ਮਿਲਦਾ ਹੁੰਦਾ। ਤੇ ਦੁਬਾਰਾ ਬੰਦੇ ਦੀ ਮਤਲਬ ਐਗਜ਼ਿਟ ਹੋਊ, ਪਹਿਲਾਂ ਐਂਟਰੀ ਹੁੰਦੀ ਹੈ ਬੰਦੇ ਦੀ ਵੀ ਕਿਹੜਾ ਬੰਦਾ ਐਂਟਰ ਹੋਇਆ, ਹੁਣ ਐਗਜ਼ਿਟ ਮਿਲੂਗਾ ਸਾਨੂੰ ਉਵੇਂ ਦਿਖਾ ਕੇ। ਲਓ ਜੀ, ਐਗਜ਼ਿਟ ਮਿਲ ਗਿਆ ਆਪਾਂ ਨੂੰ ਤੇ ਬੱਸਾਂ 'ਚ ਰੱਖ ਲਈਏ ਹੁਣ ਬੈਗ। ਤੇ ਆਹ ਬੱਸਾਂ ਸਾਰੀਆਂ ਇੱਥੇ ਲੱਗੀਆਂ ਆ ਕੇ। ਜਿਹੜਾ ਸਫ਼ਰ ਹੈ ਇਸ ਵਾਰ ਯਾਤਰਾ ਦਾ, ਇਹ ਸੱਠ ਬੱਸਾਂ ਨੇ ਜੀ, ਵੀਹ ਵੀਹ ਬੱਸਾਂ ਦੀਆਂ ਤਿੰਨ ਕੌਨਵਾਈਆਂ ਜਾਂਦੀਆਂ। ਪਹਿਲਾ ਮਤਲਬ ਪਹਿਲਾਂ ਵੀਹ, ਪਹਿਲੀਆਂ ਵੀਹ ਬੱਸਾਂ ਤੁਰਿਆ ਜਾਂਦਾ, ਫਿਰ ਅਗਲੀਆਂ ਵੀਹ ਨੂੰ, ਫਿਰ ਲਾਸਟ ਵਾਲੀਆਂ ਵੀਹ ਨੂੰ। ਸਾਡਾ ਬੱਸ ਨੰਬਰ ਹੈ ਛਿਆਲੀ ਤੇ ਤੀਜੇ ਜਥੇ 'ਚ ਅਸੀਂ ਤੀਜੀ ਰਵਾਨਗੀ 'ਚ ਆਉਂਦੇ ਆ। ਟਾਈਮ ਅੱਜ ਵੀ ਸਾਡਾ ਸੀਗਾ ਗਿਆਰਾਂ ਵਜੇ ਦਾ ਤੁਰਨ ਦਾ, ਪਰ ਸੰਗਤ ਤੁਹਾਨੂੰ ਪਤਾ ਚੜ੍ਹਦੀ ਚੜ੍ਹਦੀ ਆ, ਤਿੰਨ ਘੰਟੇ ਅੱਜ ਫੇਰ ਲੇਟ ਆ, ਤਿੰਨ ਵਜੇ ਨਿਕਲ ਰਹੇ ਆ। ਮੋਸਟਲੀ ਇਹ ਰੱਖਿਓ, ਜੇ ਤੁਹਾਡੀ ਪਹਿਲੀ ਕਾਨਵਾਈ ਹੈ ਤਾਂ ਦਸ ਵਜੇ ਨਿਕਲਿਆ ਕਰੂਗੀ, ਜੇ ਤੁਹਾਡੀ ਦੂਜੀ ਕਾਨਵਾਈ ਹੈ ਤਾਂ ਨਿਕਲਦੀ ਆ ਉਹ ਜੀ ਗਿਆਰਾਂ ਬਾਰਾਂ ਵਜੇ, ਤੀਜੀ ਨਿਕਲਦੀ ਆ ਦੋ ਵਜੇ ਤੋਂ ਬਾਅਦ ਬਾਅਦ ਤਿੰਨ ਵਜੇ। ਇਹ ਆ ਗਈ ਜੀ ਬੱਸ ਨੰਬਰ ਛਿਆਲੀ, ਸਾਡੀ ਬੱਸ ਹੈਗੀ ਇਹ, ਤੇ ਇਹਦੇ 'ਚ ਅਸੀਂ ਸਾਰਾ ਰੱਖਦੀ ਆਪਣਾ ਸਮਾਨ ਤੇ ਬੱਸਾਂ ਤੇ ਬੱਸਾਂ 'ਚ ਸਮਾਨ ਥੱਲੇ ਰੱਖਿਆ ਜਾਂਦਾ ਹੈਗਾ। ਇਹ ਸਾਰਾ ਥੱਲੇ ਡਿੱਗੀ ਬਣੀ ਹੋਈ ਹੈ। ਲੇਟ ਚੜੋਗੇ, ਇਹ ਅਸੀਂ ਇੱਥੇ ਸਭ ਮਤਲਬ ਥੋੜਾ ਜਿਹਾ ਸਿੱਖ ਲਿਆ ਵੀ ਜਿੰਨਾ ਬੱਸ 'ਚ ਬਾਅਦ 'ਚੋਂ ਚੜੋਗੇ ਬੈਗ ਤਾਰਨ ਲੱਗੇ ਸੌਖਾ ਰਹਿੰਦਾ ਹੈਗਾ, ਬਾਅਦ 'ਚੋਂ ਬੈਗ ਆਰਾਮ ਨਾਲ ਨਿਕਲ ਜਾਂਦੇ ਆ ਜੀ। ਤੇ ਪਿਛਲੇ ਪਾਸੇ ਫਿਰ ਬੈਗ ਉੱਪਰ ਆ ਜਾਂਦਾ। ਸਾਰੀ ਸੰਗਤ ਬੈਠੀ ਆ, ਸਾਡੇ ਹੈਗੇ ਨੇ ਬਾਰਾਂ ਜਾਣੇ, ਬਾਰਾਂ ਜਾਣੇ ਦਾ ਸਾਡਾ ਸਾਰਾ ਹੋ ਰਿਹਾ।
ਵੀ ਦੱਸੋ, ਤੁਹਾਡੇ ਪੰਜਾਬੀ ਭਰਾ ਇੰਡੀਅਨ ਜਿਹੜੇ ਨੇ, ਉਹ ਸਾਡੀ ਗੱਲ ਜਲਦੀ ਨਹੀਂ ਸੁਣਦੇ, ਅੰਦਰ ਹੀ ਘੁੰਮਦੇ ਰਹਿੰਦੇ ਨੇ, ਬਾਹਰ ਨਹੀਂ ਆਉਂਦੇ।
ਹਾਂਜੀ ਹਾਂਜੀ, ਤੰਗ ਕਰਦੇ ਆ।
ਉਹਨਾਂ ਦੀ ਤੰਗ ਕਰਦੇ ਨੇ, ਉਹਨਾਂ ਦੀ ਲੇਟ ਹੁੰਦੀ ਬੱਸਾਂ।
ਹਾਂਜੀ, ਕਿੰਨੇ ਕਿੰਨੇ ਘੰਟੇ ਲੇਟ ਹੁੰਦੀ ਹੈ?
ਤਿੰਨ ਤਿੰਨ ਘੰਟੇ ਲੇਟ ਕਰਦੇ, ਅੰਦਰ ਘੁੰਮਦੇ ਰਹਿੰਦੇ ਨੇ, ਬਾਹਰ ਨਹੀਂ ਆਉਂਦੇ।
ਇਹ ਗੱਲ ਗਲਤ ਆ ਸਾਰਿਆਂ ਦੀ।
ਤੇ ਜਦੋਂ ਬੱਸ ਜਾਂਦੇ ਫਿਰ ਕਹਿੰਦੇ ਮੈਂ ਅਸੀਂ ਬਾਥਰੂਮ ਜਾਣਾ ਹੈ।
ਇਹ ਜੀ ਗੱਲ ਤੇ ਗੌਰ ਕਰਿਓ। ਇੱਕ ਗੱਲ ਜੀ ਇੱਥੇ ਫੇਰ ਅੱਜ ਪ੍ਰਬੰਧਕਾਂ ਵੱਲੋਂ, ਇਹਨਾਂ ਵੱਲੋਂ ਕਹੀ ਗਈ ਹੈ ਕਿ ਵੀ ਸਾਰੀ ਸੰਗਤ ਨੂੰ ਬੇਨਤੀ ਹੈ, ਜਿੰਨਾ ਤੁਹਾਨੂੰ ਟਾਈਮ ਦਿੱਤਾ ਹੁੰਦਾ ਗਾਂਹ ਵਾਸਤੇ, ਉਨੇ ਟਾਈਮ ਤੇ ਪਹੁੰਚ ਜਾਇਆ ਕਰੋ। ਤੇ ਇਸ ਨਾਲ ਸਾਰੀ ਸੰਗਤ ਹੀ ਪਰੇਸ਼ਾਨ ਹੁੰਦੀ ਹੈ। ਪਹਿਲਾਂ ਵੀ ਇੱਕ ਵਾਰ ਦੱਸਿਆ ਸੀਗਾ ਮੈਂ, ਜਦੋਂ ਅਸੀਂ ਨਨਕਾਣਾ ਸਾਹਿਬ ਤੋਂ ਚੱਲੇ ਸੀ, ਉਦੋਂ ਸਾਨੂੰ ਸਾਢੇ ਪੰਜ ਹੋ ਗਏ ਸੀ ਨਿਕਲਦੇ ਨੂੰ। ਤੇ ਕਸੂਰ ਕਿੰਨਾ ਦਾ? ਸਿਰਫ ਆਪਣਾ। ਜੇ ਬੱਸ 'ਚ ਇੱਕ ਪੈਸੇਂਜਰ ਵੀ ਘੱਟ ਹੁੰਦਾ ਨਾ, ਤਾਂ ਇਹ ਬੱਸ ਤੋਰਦੇ ਨਹੀਂ ਉਹਨਾਂ ਟਾਈਮ। ਬੱਸ ਫੁੱਲ ਹੁੰਦੀ ਹੈ ਤਾਂ ਬੱਸ ਤੋਰਦੇ ਆ। ਤੇ ਇਸ ਕਰਕੇ ਜਿੰਨਾ ਟਾਈਮ ਦਿੱਤਾ ਹੈ, ਓਨੇ ਟਾਈਮ ਤੇ ਆਪਣੀ ਬੱਸ 'ਚ ਆ ਕੇ ਬੈਠ ਜਾਇਆ ਕਰੋ, ਬਾਕੀ ਸੰਗਤ ਨੂੰ ਤਾਂ ਜੋ ਪਰੇਸ਼ਾਨੀ ਨਾ ਹੋਵੇ, ਹਨਾ। ਇਹ ਬੱਸ ਸਾਰੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਜੀ। ਪੰਤਾਲੀ ਨਿਕਲ ਗਈ ਤੇ ਅਠਤਾਲੀ ਖੜੀ ਆ। ਆਹ ਸਾਰੀਆਂ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਨਾ, ਇਕੱਠੀਆਂ ਇੱਕ ਕੌਨਵਾਈ 'ਚ ਜਾਂਦੀਆਂ ਨੇ, ਲਾਈਨ 'ਚ ਸਾਰੀਆਂ ਜਾਂਦੀਆਂ। ਤੇ ਜੇ ਇੱਕ ਬੱਸ 'ਚ ਇੱਕ ਪੈਸੇਂਜਰ ਵੀ ਘੱਟ ਆ, ਇਹ ਬੱਸ ਨਹੀਂ ਤੋਰਦੇ। ਉਹਨਾਂ ਟਾਈਮ ਹੈ ਜਿਹੜੀ ਬੱਸ ਰੁਕੀ ਰਹੂ। ਬਹੁਤ ਸੋਹਣੀ ਹੈ ਫੈਸਿਲਿਟੀ, ਬਹੁਤ ਸੋਹਣੀ ਹੈ। ਏਸੀ ਬੱਸਸ ਆ ਸਾਰੀਆਂ, ਚਾਈਨੀਜ਼ ਕੰਪਨੀ ਦੀਆਂ ਨੇ। ਬਹੁਤ ਲਗਜ਼ਰੀ ਮਤਲਬ ਹੁੰਦਾ ਹੈਗਾ ਸਾਰਾ ਅੰਦਰ, ਖਾਣ ਪੀਣ ਤੋਂ ਲੈ ਕੇ A to Z ਸਭ ਕੁਝ ਮਿਲਦਾ। ਟੋਟਲ ਮੇਰੇ ਖਿਆਲ 'ਚ ਸੱਠ ਨੇ ਬੱਸਾਂ ਇਸ ਵਾਰ, ਛਪੰਜਾ, ਸਤਵੰਜਾ, ਛਪੰਜਾ ਤੱਕ ਤਾਂ ਖੜੀਆਂ ਦਿਖਦੀਆਂ ਨੇ। ਕੁਛ ਸੰਗਤ ਮਿਲੀ ਸੀ, ਉਹ ਕਹਿੰਦੇ ਸੀ ਸੱਠ ਨੰਬਰ ਤੱਕ ਹੈ ਬੱਸ। ਕਦੇ ਕਦੇ ਇਹ ਉਹ ਤੇ ਟੂਰ ਕਰਾਉਂਦੇ ਆ ਆਪਣੇ ਟ੍ਰੇਨ ਤੇ, ਜਾਂ ਮੋਸਟਲੀ ਬੱਸਸ ਤੇ ਹੁੰਦਾ। ਇਸ ਤਰ੍ਹਾਂ ਦਾ ਗਰੁੱਪ ਹੁੰਦਾ ਜੀ। ਹੁਣ ਤਿਆਰੀ ਆ ਲਗਭਗ ਤੇ ਨਿਕਲਣ ਲੱਗਿਆ। ਇਹ ਬੰਦਾ ਜੀ ਮੇਰਾ ਮਿੱਤਰ ਬਣ ਗਿਆ ਹੈ, ਉਮਰ ਯਾਦਾ। ਉਮਰ ਯਾਦਾ, कैसा है?
खैर ठीक है, अल्लाह का करम है, सब ठीक है।
ठीक है, खैरियत? सब ठीक? ठीक। अब कितना टाइम लगेगा लाहौर का आज?
तकरीबन दो घंटे लगेगा।
दो घंटा। तो रास्ते में स्टे कितना है?
रास्ते में से एक जगह पे है।
एक जगह पे एक घंटा, वहां तीन साढ़े तीन घंटे में खलास पहुंच जाएगा।
हाँ जी, तीन साढ़े पचास पहुंच जाएगी।
चलो जी, आ जाओ फिर बैठते हैं, हैं? ਇਹ ਜੀ ਆਪਣੇ ਡਰਾਈਵਰ ਸਾਹਿਬ ਆ ਗਏ। अस्सलाम वालेकुम, कैसे हो सर? ठीक हो? ਓਕੇ। ਇਹ ਪਾਇਲਟ ਸਾਹਿਬ ਨੇ ਜੀ ਆਪਣੇ, ਗੱਡੀ ਬੜੀ ਭਜਾਉਂਦੇ ਆ ਇਹ। ਲਓ ਜੀ, ਸਾਡੀਆਂ ਸੀਟਾਂ ਗਈਆਂ। ਬਾਈ ਜੀ, ਕੀ ਹਾਲ ਚਾਲ ਨੇ? ਇਹ ਜਿੱਥੇ ਜਿੱਥੇ ਜੀ ਜਿਹੜੀ ਜਿਹੜੀ ਸਵਾਰੀ ਬੈਠੀ ਆ, ਉੱਥੇ ਉੱਥੇ ਹੀ ਬਹਿਣਾ ਪੈਂਦਾ ਹੈਗਾ, ਚੇਂਜ ਨਹੀਂ ਕਰ ਸਕਦੇ ਮੁੜ ਕੇ। ਇਹ ਪਹਿਲੇ ਦਿਨ ਹੀ ਦੇਖ ਲਿਓ ਆਪਦਾ ਕਿੱਥੇ ਕਿਹਨੇ ਸੀਟ ਲੈਣੀ ਹੈ, ਅੱਗੇ ਲੈਣੀ ਹੈ, ਪਿੱਛੇ ਲੈਣੀ ਹੈ। ਸੰਗਤ ਸਾਡੀ ਸਾਰੀ ਬਹਿ ਗਈ ਜੀ।
ਰੂਪਾ ਜਿਹੜੀ ਚੇਂਜ ਕਰ ਗਿਆ ਤਿੰਨ ਸੀਟਾਂ,
ਇਹ ਬੰਦਾ ਜੀ ਸੀਟਾਂ ਬਦਲਦਾ ਇਕੱਲਾ,
ਤਿੰਨ ਸੀਟਾਂ ਬਦਲ ਗਏ। ਉਹ ਫਿਰ ਦੇਖ ਕੇ ਦੇਣੀ ਪੈਂਦੀ ਹੈ।
ਘਰ ਦੀ ਗੱਲ ਹੈ, ਇਹ ਬਦਲ ਲੈਂਦਾ ਜੀ ਇਕੱਲਾ ਸੀਟ।
नहीं, आप पाकिस्तान से हैं? कितने ईयर्स ओल्ड हो?
ਅੱਜ ਨਾ ਜਿਹੜੀ ਫੀਲਿੰਗ ਆ ਰਹੀ ਹੈ, ਉਹ ਕਿਸੇ ਸੀਐਮ ਵਾਲੀ ਆ ਰਹੀ ਹੈ ਵੀ ਅੱਗੇ ਪਿੱਛੇ ਪਾਇਲਟ ਗੱਡੀਆਂ ਨਾਲ ਐਂਬੂਲੈਂਸ, ਸੌ ਸੌ ਮੀਟਰ ਤੇ ਬੰਦਾ ਖੜਾ, ਇਹ ਕੇ ਸੰਤਾਲੀ ਫੜੀ, ਪੂਰੀ ਵੀਵੀਆਈਪੀ ਫੀਲਿੰਗ ਹੈ। ਤੇ ਸੰਗਤ ਦੀ ਸਾਰੀ ਦੀ ਸੰਗਤ ਵੱਡੀ ਹੁੰਦੀ ਹੈ ਕਹਿੰਦੇ, ਤੇ ਜਥੇ 'ਚ ਇਸ ਤਰ੍ਹਾਂ ਹੀ ਰਵਾਨਾ ਹੁੰਦੀਆਂ ਬੱਸਾਂ ਸਾਰੀਆਂ, ਤੇ ਸਿਕਿਉਰਿਟੀ ਦੇ ਇੰਤਜ਼ਾਮ ਪੂਰੇ ਹੁੰਦੇ ਆ। ਹਾਂਜੀ,
ਸਿਕਿਉਰਿਟੀ ਪੂਰੀ ਹੈ, ਪਰ ਮੈਂ ਵੀਵੀਆਈ ਕਲਚਰ ਦੇ ਬਹੁਤ ਖਿਲਾਫ ਹਾਂ।
ਆਪਾਂ ਬੀਬੀ ਆਪਾਂ ਵੀਵੀਆਈ ਕਲਚਰ ਦੇ ਖਿਲਾਫ ਆ।
ਹੂੰ ਪਰ ਇੱਥੇ ਆ ਕੇ ਤਾਂ ਮੰਨਣਾ ਚਾਹੀਦਾ ਹੁਣ ਜੇ ਮਿਲਦਾ।
ਹਾਂ, ਮੰਨ ਲਓ ਤੁਸੀਂ, ਮੈਂ ਤਾਂ ਐ ਸਮਝਦਾ ਵੀ ਆਪਾਂ ਤਾਂ ਬਹੁਤ ਥੱਲੇ ਆ।
ਇਹ ਭਗਵੰਤ ਮਾਨ ਦੇ ਜ਼ਿਲ੍ਹੇ ਦੇ ਆ ਜੀ, ਸੰਗਰੂਰ ਦੇ, ਤੇ ਉਹ ਕਹਿੰਦੇ ਆ ਵੀ ਵੀਆਈਪੀ ਕਲਚਰ ਖਤਮ ਕਰੋ, ਇਹ ਵੀ ਖਤਮ ਕਰਨ ਨੂੰ ਰਾਜੀ ਨੇ। ਸਾਡਾ ਸਾਡਾ ਇਲਾਕਾ ਮੀਤ ਹੇਅਰ ਵਾਲਾ ਸੀ, ਭਾਲਦੇ ਜੀ।
ਸਾਡੇ ਇਲਾਕੇ 'ਚ ਕਹਿ ਕੇ ਤਾਂ ਇਹੀ ਆਏ ਸੀ ਸਾਰੇ ਵੀ ਅਸੀਂ ਕਰਾਂਗੇ, ਚਲੋ ਦੇਖੋ ਕੀ ਬਣਦਾ।
ਇਹ ਆ ਗਿਆ ਜੀ ਸ਼ਹਿਰ ਨਾਰੋਵਾਲ। ਨਾਰੋਵਾਲ ਹੈ ਜੀ ਇਹ, ਨਾਰੋਵਾਲ ਹੈ ਜੀ। ਮੂਵੀਆਂ ਬਾਹਰੋਂ ਬਾਹਰੋਂ ਬੱਸਾਂ ਦੀਆਂ ਬਣੀ ਜਾਂਦੀਆਂ, ਅੰਦਰੋਂ ਬਾਹਰ ਦੀਆਂ ਬਣੀ ਜਾਂਦੀਆਂ। ਹੈ ਕੈਦ ਹੈ, ਉਹ ਵੀ ਦੇਖਣਾ ਚਾਹੁੰਦੇ, ਉਹ ਵੀ ਮਿਲਣਾ ਚਾਹੁੰਦੇ, ਅਸੀਂ ਵੀ ਮਿਲਣਾ ਚਾਹੁੰਦੇ ਹਾਂ। ਸਮੋਸੇ ਲੈ ਲਓ ਜੀ, ਸਾਰੀਆਂ ਸਵਾਰੀਆਂ ਨੂੰ ਵੰਡ ਦਿਆਂਗੇ ਆਪਾਂ ਇੱਕ ਇੱਕ। ਪਾਇਲਟ ਸਾਹਿਬ, ਮੇਰੇ ਵਾਸਤੇ ਨਹੀਂ ਲਿਆ ਤੁਸੀਂ ਸਮੋਸਾ? ਹੈ ਮੇਰੇ ਵਾਸਤੇ ਨਹੀਂ ਲਿਆ? ਚਲੋ ਮਰਜ਼ੀ ਤੁਹਾਡੀ ਯਾਰ।
ਹੁਣ ਅਸੀਂ ਵੀ ਨੀ ਤੁਹਾਨੂੰ ਕੋਈ ਚੀਜ਼ ਦਿੰਦੇ।
ਨਾ ਮੈਂ ਨਹੀਂ ਨਹੀਂ ਖਾਓ, ਛਕੋ ਛਕੋ ਤੁਸੀਂ। ਇਹ ਪਾਕਿਸਤਾਨੀ ਸਮੋਸਾ ਜੀ ਤੁਹਾਨੂੰ ਦਿਖਾ ਦਾਂ ਮੈਂ, ਨਾ ਪਾਕਿਸਤਾਨੀ ਸਮੋਸਾ। ਧੰਨਵਾਦ ਜੀ, ਤੁਸੀਂ ਖਾਓ। ਹਾਂ ਹਾਂ ਹਾਂ, ਕੀ ਬਾਤ ਹੈ।
ਟੇਸਟ ਕਰੋ ਵੀਰ ਜੀ।
ਟੇਸਟ ਕਰੀਏ ਜੀ, ਇੱਕ ਬੁਰਕੀ ਲੈ ਲੈਨੇ ਆ ਫਿਰ। ਆ ਕਰੜਾ ਜਿਹਾ ਲਈਏ, ਚਲੋ ਲੈਣ ਦੀ ਆ ਗਏ। ਸ਼ਾਮ ਦੇ ਛੇ ਵੱਜ ਗਏ ਜੀ, ਹਨੇਰਾ ਹੋ ਗਿਆ ਪੂਰਾ ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ। ਤੇ ਦੇਖ ਲਓ, ਇੱਥੇ ਪਹੁੰਚਣਾ ਸੀਗਾ ਦਿਨੇ ਦਿਨੇ, ਮੈਨੂੰ ਐਸੇ ਸਾਰਾ ਤੁਹਾਨੂੰ ਦਿਖਾਵਾਂਗੇ। ਉਮੀਦ ਸੀਗੀ ਵੀ ਦੋ ਵਜੇ ਦੁਪਹਿਰੇ ਢਾਈ ਵਜੇ ਇੱਥੇ ਪਹੁੰਚ ਜੇ ਤੇ ਹਾਂਜੀ, ਪਰ ਉਹੀ ਹੈ ਗੱਲ, ਪਹਿਲੀਆਂ ਸੰਗਤਾਂ ਨੂੰ ਬੇਨਤੀ ਹੈ ਯਾਰ, ਫੇਰ ਇੱਥੇ ਅਸੀਂ ਬੱਸ 'ਚ ਆਉਂਦੇ ਆਉਂਦੇ ਆਉਣ ਆਉਣ ਵਾਲੇ ਸਾਲ ਬੱਸ 'ਚ ਨਾ ਆਉਂਦੇ ਆਉਂਦੇ ਸਾਰੀ ਸੰਗਤ ਗੱਲਾਂ ਕਰ ਰਹੀ ਸੀ ਵੀ ਉਹਨਾਂ ਦੀ ਪਹਿਲੀਆਂ ਬੱਸਾਂ ਇੱਕ ਤੋਂ ਵੀਹ ਲੇਟ ਹੋਣ ਕਰਕੇ ਇਹਨਾਂ ਦਾ ਸਿਸਟਮ ਪਿਛਲਿਆਂ ਦਾ ਖਰਾਬ ਹੋ ਜਾਂਦਾ ਹੈ ਨਾ।
ਅਸਲ 'ਚ ਅਸੀਂ ਚੱਲਣਾ ਸੀ ਗਿਆਰਾਂ ਵਜੇ। ਨਹੀਂ, ਸਾਡੇ ਨਾਲ ਤਾਂ ਜਿਹੜੀ ਹੋ ਗਈ ਠੀਕ ਆ, ਆਉਣ ਵਾਲੇ ਸਾਲ। ਫਿਰ ਜਦੋਂ ਤੱਕ ਉਹ ਬੱਸਾਂ ਨਹੀਂ ਤੁਰਦੇ, ਉਦੋਂ ਤੱਕ ਦੂਜਿਆਂ ਨੂੰ ਨਹੀਂ ਲੈ ਕੇ ਜਾਣਾ।
ਇਹਨਾਂ ਨੇ ਹਾਂਜੀ ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਲਾਹੌਰ ਪਹੁੰਚਣਾ, ਤੁਸੀਂ ਦੇਖ ਲਓ। ਤੇ ਫਿਰ ਰਹਿਣ ਸਹਿਣ ਦਾ ਇੰਤਜ਼ਾਮ ਵੀ ਕਰਨਾ ਹੁੰਦਾ, ਸਾਰਾ ਕਰਨਾ ਹੁੰਦਾ। ਚਲੋ ਖੈਰ, ਹੁਣ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਲਓ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਦੇਖੋ ਜੀ ਸੰਗਤ, ਵੀਹ ਬੱਸਾਂ ਦਾ ਇੱਕ ਇੱਕ ਬੱਸ 'ਚ ਪੰਜਾਹ ਜਣੇ ਆ। ਵੀਹ ਬੱਸਾਂ ਨਾਲ ਤੁਸੀਂ ਹਜ਼ਾਰ ਕੁ ਦਾ ਇਕੱਠ ਹੈਗਾ, ਹਜ਼ਾਰ ਸੰਗਤ ਦਾ। ਹਜ਼ਾਰ ਹਜ਼ਾਰ ਕਰਕੇ ਤਿੰਨ ਵਾਰਾਂ 'ਚ ਭੇਜ ਦਿਓ, ਤੁਹਾਨੂੰ ਦੱਸ ਹੀ ਦਿੱਤਾ। ਤੇ ਹਜ਼ਾਰ ਪਹਿਲੀ ਵਾਰੀ, ਹਜ਼ਾਰ ਦੂਜੀ ਵਾਰੀ, ਹਜ਼ਾਰ ਤੀਜੀ ਵਾਰੀ। ਉਹਦਾ ਕਾਰਨ ਇੱਕ ਇਹ ਵੀ ਹੈ ਜੀ ਐਂ ਭੇਜਣ ਦਾ, ਕਿਉਂਕਿ ਗੁਰਦੁਆਰਾ ਸਾਹਿਬ 'ਚ ਜਾਂ ਕਿਤੇ ਵੀ ਓਨੀ ਪਲੇਸ, ਓਨੀ ਜਗ੍ਹਾ ਨਹੀਂ ਹੁੰਦੀ ਇੱਕ ਇੱਕੋ ਟਾਈਮ ਐਡਜਸਟ ਕਰਨੀ ਸਾਰੇ ਜਥੇ ਨੂੰ, ਤਾਂ ਕਰਕੇ ਹਜ਼ਾਰ ਹਜ਼ਾਰ ਕਰਕੇ ਦਰਸ਼ਨ ਵਧੀਆ ਹੋਈ ਜਾਂਦੇ ਆ। ਜਦੋਂ ਪਹਿਲਾਂ ਇੱਥੋਂ ਤੁਰ ਜਾਂਦਾ, ਫਿਰ ਦੂਜੇ ਆਉਂਦੇ ਆ, ਦੂਜੀ ਕੌਨਵਾਈ, ਜਦੋਂ ਦੂਜੇ ਤੁਰ ਜਾਂਦੇ ਫਿਰ ਤੀਜੀ, ਤੇ ਐਂ ਕਰਕੇ ਉਵੇਂ ਫਿਰ ਜਦੋਂ ਲਾਹੌਰ ਪਹੁੰਚਣਗੇ ਉੱਥੇ ਕਮਰਿਆਂ ਦਾ, ਰਹਿਣ ਸਹਿਣ ਦਾ, ਐਡਜਸਟ ਹੋਣ ਦਾ ਸੌਖਾ ਹੋ ਜਾਂਦਾ। ਜਦੋਂ ਪਹਿਲੀ ਪਹੁੰਚਦੇ ਆ ਫਿਰ ਦੂਜੇ, ਫਿਰ ਤੀਜੇ, ਐਵੇਂ ਚੱਲਦਾ ਜੀ ਜਥਾ।
ਇਹ ਆ ਗਿਆ ਜੀ ਗੁਰਦੁਆਰਾ ਰੋੜੀ ਸਾਹਿਬ ਏਮਨਾਬਾਦ ਦਾ ਮੇਨ ਗੇਟ, ਤੇ ਇਹ ਸਾਹਮਣੇ ਵਾਲੇ ਪਾਸੇ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ। ਤੇ ਉਹ ਸਥਾਨ ਹੈ ਜੀ ਜਿੱਥੇ ਗੁਰੂ ਪਾਤਸ਼ਾਹ ਭਾਈ ਲਾਲੋ ਜੀ ਨੂੰ ਮਿਲਦੇ ਆ ਤੇ ਇੱਕ ਉਪਦੇਸ਼ ਦਿੰਦੇ ਆ ਵੀ ਹੱਕ ਸੱਚ ਦੀ, ਹੱਕ ਹਲਾਲ ਦੀ ਜਿਹੜੀ ਰੋਟੀ ਹੈ ਤੇ ਉਹ ਖਾਣੀ ਚਾਹੀਦੀ ਹੈ। ਤੇ ਭਾਈ ਲਾਲੋ ਜੀ ਦੇ ਘਰ ਜਾਂਦੇ ਆ ਤੇ ਜਿਹੜਾ ਇੱਥੋਂ ਦਾ ਚੌਧਰੀ ਹੁੰਦਾ ਅ ਉਹਨੂੰ ਕਹਿੰਦੇ ਆ ਜੀ ਵੀ ਹੱਕ ਹਲਾਲ ਦੀ ਕਮਾਈ ਕਰੋ। ਏਮਨਾਬਾਦ। ਦੂਜਾ ਇੱਥੇ ਦਾ ਇਤਿਹਾਸ ਇੱਕ ਹੋਰ ਹੈ ਜੀ, ਤੇ ਇੱਥੇ ਗੁਰੂ ਸਾਹਿਬ ਜਦੋਂ ਬਾਬਰ ਨੂੰ ਜਾਬਰ ਕਹਿ ਕੇ ਪੁਕਾਰਿਆ ਸੀ। ਹਾਂਜੀ, ਜਿਹੜਾ ਨਾ ਏਮਨਾਬਾਦ ਸ਼ਹਿਰ ਹੈ ਇਹ ਕਾਫੀ ਜ਼ਿਆਦਾ ਪੁਰਾਣਾ ਤੇ ਇਹਦਾ ਇਤਿਹਾਸ ਵੀ ਪੁਰਾਣਾ ਹੈਗਾ। ਜਦੋਂ ਲਾਹੌਰ ਤੋਂ ਆਪਾਂ ਜਾਂਦੇ ਹਾਂ ਗੁਜਰਾਂਵਾਲੇ ਤੇ ਰਸਤੇ ਦੇ ਵਿੱਚ ਪੈਂਦਾ ਗਾ, ਮੇਨ ਜਿਹੜਾ ਜੀਟੀ ਰੋਡ ਆ ਉਹ ਤੋਂ ਥੋੜਾ ਜਿਹਾ ਹਟਮ ਹੈ। ਇਤਿਹਾਸ ਇਹਦਾ ਇਹੀ ਹੈ, ਗੁਰੂ ਸਾਹਿਬ ਇੱਥੇ ਆਏ ਸੀ ਦੋ ਵਾਰ ਮੈਨੂੰ ਲੱਗਦਾ, ਪਹਿਲੀ ਉਦਾਸੀ ਦੇ ਦੌਰਾਨ, ਇੱਕ ਵਾਰ ਤਾਂ ਪਹਿਲੀ ਉਦਾਸੀ ਦੇ ਦੌਰਾਨ ਆਇਆ, ਇੱਕ ਵਾਰ ਉਸ ਤੋਂ ਬਾਅਦ ਫਿਰ ਇੱਥੇ ਆਏ ਗੁਰੂ ਸਾਹਿਬ। ਤੇ ਜਿਹੜਾ ਇਹ ਗੁਰੂ ਘਰ ਹੈ ਗੁਰਦੁਆਰਾ ਰੋੜੀ ਸਾਹਿਬ, ਜਿਹੜੀ ਇਹਦੀ ਸੇਵਾ ਕਰਵਾਈ ਸੀ ਉਹ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ, ਉਹਨਾਂ ਨੇ ਇਹ ਇਤਿਹਾਸਕ ਯਾਦਗਾਰ ਬਣਵਾਈ ਸੀਗੀ। ਤੇ ਸਾਰੇ ਵੈਸੇ ਤਾਂ ਜਿੰਨੇ ਪਾਕਿਸਤਾਨ ਦੇ ਗੁਰੂ ਗੁਰੂ ਘਰ ਹੈ ਲਹਿੰਦੇ ਪੰਜਾਬ 'ਚ, ਸਾਰੇ ਮੋਸਟਲੀ ਮੋਸਟਲੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਜਿਹੜੀ ਹੈ ਉਹ ਸਾਰੀ ਸੇਵਾ ਹੋਈ ਹੈ। ਹੁਣ ਤੁਹਾਨੂੰ ਅੰਦਰਲੇ ਪਾਸੇ ਲੈ ਕੇ ਚੱਲਦੇ ਹਾਂ ਤੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਜਿੰਨੇ ਵੀ ਇੱਥੇ ਗੁਰਦੁਆਰਾ ਸਾਹਿਬ ਦੇਖੇ ਆ ਨਾ ਲਹਿੰਦੇ ਪੰਜਾਬ 'ਚ ਹੁਣ ਤੱਕ, ਸਾਰਿਆਂ ਦੀਆਂ ਇਮਾਰਤਾਂ ਬਹੁਤ ਪੁਰਾਣੀਆਂ। ਜਿਵੇਂ ਗੁਰਦੁਆਰਾ ਸੱਚਾ ਸੌਦਾ ਦੀ ਇਮਾਰਤ ਪੁਰਾਣੀ ਸੀ, ਇੱਥੇ ਵੀ ਇਮਾਰਤ ਕਾਫੀ ਜ਼ਿਆਦਾ ਪੁਰਾਣੀ ਹੈ। ਲਾਈਨ ਕਾਫੀ ਲੰਬੀ ਲੱਗੀ ਹੋਈ ਹੈ ਸੰਗਤ ਦੀ। ਤੇ ਇਧਰਲੇ ਪਾਸੇ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ ਖੁੱਲੀ ਵਾਹਵਾ ਪਈ ਹੈਗੀ, ਤੇ ਨੇੜੇ ਇੱਧਰ ਸਾਹਮਣੇ ਵਾਲੇ ਪਾਸੇ ਸਰੋਵਰ ਵੀ ਆ। ਤੇ ਕੱਲੀ ਜਿਹੜੀ ਪੁਰਾਣੀ ਇਮਾਰਤ ਆ ਇਹ ਇੰਨੀ ਕੁ ਹੀ ਬਣੀ ਹੋਈ ਹੈਗੀ, ਜਿੰਨੀ ਆ ਤੁਸੀਂ ਦੇਖ ਰਹੇ ਹੋ, ਇੰਨੀ ਕੁ ਪੁਰਾਣੀ ਇਮਾਰਤ ਬਣੀ ਹੋਈ ਹੈ। ਤੇ ਪਿਛਲੇ ਪਾਸੇ ਬਾਕੀ ਪਾਰਕ, ਸਰੋਵਰ, ਇਹ ਸਾਰੀਆਂ ਚੀਜ਼ਾਂ ਛੱਡੀਆਂ ਹੋਈਆਂ ਜੀ। ਤੇ ਇਧਰ ਬਾਈ ਸੇਵਕ ਸਿੰਘ ਜਾਂਦੇ ਆ ਜੀ, ਮਕੈਨੀਕਲ ਵਾਲੇ ਸਾਡੇ। ਕੀ ਹਾਲ ਚਾਲ ਨੇ ਬਾਈ ਜੀ?
ਕੀ ਹਾਲ ਆ?
ਇੱਕ ਸੀਨੀਅਰ ਬੰਦੇ ਨੇ ਸਾਡੇ, ਪਰ ਕਾਬੂ ਸਾਡੇ ਘੱਟ ਹੀ ਆਉਂਦੇ ਨੇ, ਆਪਦੀ ਮੌਜ ਮਸਤੀ 'ਚ ਰਹਿੰਦੇ ਨੇ।
ਫਤਿਹ
ਹੋਰ ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ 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 ਵਧੀਆ।
ਚੜ੍ਹਦੀ ਕਲਾ ਜੀ।
ਮੈਂ ਨਾ ਯਾਰ ਤਾਂ ਕਰਕੇ ਥੋੜਾ ਜਿਹਾ ਸੀਗਾ ਵੀ ਅਹ, ਹੁਣ ਆਏ ਆ ਥੋੜਾ ਜਿਹਾ ਫ੍ਰੀ ਰਹੀਏ ਹਨਾ, ਤਾਂ ਟੈਨਸ਼ਨ ਫਰੀ ਆ।
ਚਲੋ ਮਿਲਦੇ ਆ। ਹਾਂ ਚਲੋ
ਮੈਂ ਵੀਡੀਓ ਰਿਕਾਰਡ ਕਰ ਲਿਆ, ਘਰੇ ਜਾ ਕੇ ਵੇਖਾਂਗੇ।
ਚਲੋ ਜੀ। ਇੱਧਰ ਸਰੋਵਰ ਹੈ ਜੀ ਪੰਜ ਇਸ਼ਨਾਨਾਂ ਕਰਨ ਨੂੰ ਸੰਗਤਾਂ ਦੇ।
ਦਿਨੇ ਆਉਂਦੇ ਥੋੜਾ ਜਿਹਾ ਜ਼ਿਆਦਾ ਵਧੀਆ ਤਰੀਕੇ ਨਾਲ ਦਿਖਾ ਸਕਦੇ ਸੀ, ਹੁਣ ਦੂਰ ਤੱਕ ਦਿਖਦਾ ਨਹੀਂ ਹੈਗਾ।
ਇੱਕ ਉਹ ਵੀ ਜਗ੍ਹਾ ਸੀਗੀ ਇੱਥੇ ਗੁੰਬਦ ਬਣਿਆ ਹੋਇਆ ਜਿੱਥੇ ਉਹ ਸੀਗਾ ਜੇਲ੍ਹ ਸੀਗੀ ਜਿੱਥੇ।
ਉਹ ਵੀ ਹੈਗੀ ਆ ਜੀ ਮੈਨੂੰ ਲੱਗਦਾ। ਜਾਂ ਅਸੀਂ ਦੁਬਾਰਾ ਐਮਨਾਬਾਦ ਆਵਾਂਗੇ ਤੇ ਦਿਨੇ ਕਦੇ, ਅਸੀਂ ਤਾਂ ਕਿਉਂਕਿ ਇੱਥੇ ਹੀ ਰਹਿਣਾ, ਇਹਨਾਂ ਨੇ ਦੋ ਤਿੰਨ ਦਿਨ ਬਾਅਦ ਚਲੇ ਜਾਣਾ ਵਾਪਸ ਬੇਬੇ ਬਾਪੂ ਹੋਣਿਆਂ ਨੇ, ਤੇ ਅਸੀਂ ਇੱਥੇ ਹੀ ਰਹਿਣਾਗਾ। ਅਸੀਂ ਦੁਬਾਰਾ ਹੋਰ ਵੀ ਇਹ ਸ਼ਹਿਰ 'ਚ ਐਮਨਾਬਾਦ 'ਚ ਇਤਿਹਾਸਕ ਚੀਜ਼ਾਂ ਉਹ ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਜਾਵਾਂਗੇ। ਚੱਲੀਏ ਲਾਈਨ 'ਚ ਆ ਜਾਓ। ਇਹ ਜੀ ਪਾਲੀ ਰੂਪਾ ਹੇੜੀ ਜੀ ਨੇ ਜੀ ਆਪਣੇ ਮਿੱਤਰ, ਇਹਨਾਂ ਨੂੰ ਦੇਖਿਓ ਤੁਸੀਂ, ਵੀਡੀਓ ਕੋਈ ਲੱਭਣੇ ਨਹੀਂ ਤੁਹਾਨੂੰ, ਪਾਉਂਦੇ ਹੈ ਨਹੀਂ ਕਿਉਂਕਿ ਬਣਾ ਬਣਾ ਲੈਂਦੇ ਆ, ਪਾਉਣੀਆਂ ਇਹਨਾਂ ਨੇ ਹੈ ਨਹੀਂ ਗੀਆਂ।
ਪਾਵਾਂਗੇ ਪਾ
ਵਾਹਿਗੁਰੂ।
ਪਾਤੀਆਂ ਪਾਤੀਆਂ।
ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਚ ਆਏ ਸੀ, ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਭਗਤੀ ਕੀਤੀ, ਸਿਮਰਨ ਕੀਤਾ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਏਮਨਾਬਾਦ ਦੀ ਧਰਤੀ ਤੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਭਾਈ ਲਾਲੋ ਦੇ ਘਰ ਠਹਿਰੇ ਸੀ ਅਤੇ ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ ਤੇ ਮਲਕ ਭਾਗੋ ਦੇ ਪੂੜਿਆਂ ਚੋਂ ਲਹੂ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਦੁੱਧ ਕੱਢਿਆ ਸੀ। ਤੀਸਰਾ ਜਿਹੜਾ ਸਥਾਨ ਹੈ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਪਹਿਲੇ ਵਕਤਾਂ 'ਚ ਬਾਬਰ ਦਾ ਜੇਲ੍ਹਖਾਨਾ ਸੀ। ਬਾਬਰ ਨੇ ਜਿਹੜੇ ਸ਼ਹਿਰ ਤੇ ਹਮਲਾ ਕਰਨਾ, ਉੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਆਪਣੀ ਕੈਦ ਵਿੱਚ ਕਰ ਲੈਣਾ ਤੇ ਉਹਨਾਂ ਕੋਲ ਕੰਮ ਕੀ ਕਰਾਣੇ, ਚੱਕੀਆਂ ਚਲਾਣੀਆਂ ਤੇ ਦਾਣੇ ਪਿਸਾਣੇ। ਜਦੋਂ ਏਮਨਾਬਾਦ ਦੀ ਧਰਤੀ ਤੇ ਬਾਬਰ ਨੇ ਹਮਲਾ ਕੀਤਾ, ਇੱਥੋਂ ਦੇ ਸਾਰੇ ਲੋਕਾਂ ਨੂੰ ਆਪਣੀ ਕੈਦ ਵਿੱਚ ਕਰ ਦਿੱਤਾ ਗਿਆ। ਬਾਬਰ ਬਾਦਸ਼ਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਾਰੇ ਨਹੀਂ ਪਤਾ ਸੀ ਕਿ ਇਹ ਕੌਣ ਨੇ। ਆਪਣੀਆਂ ਫੌਜਾਂ ਭੇਜ ਕੇ ਇਸ ਸਥਾਨ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਜੀ ਨੂੰ ਕੈਦ ਕਰਕੇ ਜੇਲ੍ਹ ਖਾਨੇ ਦੇ ਵਿੱਚ ਲੈ ਗਏ ਅਤੇ ਚੱਕੀਆਂ ਚਲਾਉਣ ਦਾ ਹੁਕਮ ਦਿੱਤਾ ਗਿਆ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਬਾਣੀ ਉਚਾਰੀ, ਜਿਨ੍ਹਾਂ ਚੋਂ ਇੱਕ ਸ਼ਬਦ ਇਹ ਵੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੇਲ੍ਹ ਖਾਨੇ ਦੇ ਵਿੱਚ ਬਾਬਰ ਬਾਣੀ ਉਚਾਰੀ, ਚੱਕੀਆਂ ਵੀ ਆਪ ਚੱਲ ਰਹੀਆਂ ਸਨ ਤੇ ਦਾਣੇ ਪੀਸੇ ਜਾ ਰਹੇ ਸਨ। ਜਦ ਬਾਬਰ ਬਾਦਸ਼ਾਹ ਨੇ ਇਹ ਨਜ਼ਾਰਾ ਵੇਖਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਦਮਾਂ ਡਿੱਗ ਕੇ ਮਾਫੀ ਮੰਗੀ ਔਰ ਜਿੰਨੇ ਵੀ ਸਾਰੇ ਕੈਦੀ ਸਨ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਏਮਨਾਬਾਦ ਦੀ ਧਰਤੀ ਤੇ ਤਿੰਨ ਪਵਿੱਤਰ ਸਥਾਨ ਨੇ, ਗੁਰਦੁਆਰਾ ਰੋੜੀ ਸਾਹਿਬ, ਭਾਈ ਲਾਲੋ ਦਾ ਗੁਰਦੁਆਰਾ, ਗੁਰਦੁਆਰਾ ਚੱਕੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਜੀ ਬਾਹਰਲੇ ਪਾਸੇ। ਦਰਸ਼ਨ ਮੇਲੇ ਅੰਦਰੋਂ ਸਾਰੇ ਹੋ ਗਏ ਜੀ ਤੇ ਬਾਹਰੋਂ ਲੰਗਰ ਪਾਣੀ ਛਕਦੇ ਆ, ਫਿਰ ਆਪਣੀ ਲਾਹੌਰ ਵੱਲ ਨੂੰ ਰਵਾਨਗੀ ਹੋਊਗੀ ਜੀ। ਲਾਹੌਰ ਪਹੁੰਚਣਾ ਫਿਰ ਆਪਾਂ ਅੱਜ ਰਾਤ ਨੂੰ। ਹੁਣ ਆਪਾਂ ਹੋ ਜੀ ਲੰਗਰ ਦੇ ਵੱਲ, ਤੇ ਚਾਹ ਦਾ ਲੰਗਰ ਚੱਲਦਾ ਹੁੰਦਾ ਜੀ ਇੱਥੇ। ਪ੍ਰਸ਼ਾਦੇ ਪਾਣੀ ਦਾ ਕਹਿੰਦੇ ਇੰਤਜ਼ਾਮ ਹੁੰਦਾ ਨਹੀਂ, ਵੈਸੇ ਤਾਂ ਟਾਈਮ ਸੀ ਪ੍ਰਸ਼ਾਦੇ ਦਾ ਵੀ, ਤੇ ਪਰ ਕਹਿੰਦੇ ਚਾਹ ਤੇ ਰਸ ਬਿਸਕਿਟ ਇਹ ਲੰਗਰ ਹੁੰਦਾ। ਤੇ ਚਾਹ ਛਕ ਲਈ ਜੀ ਥੋੜੀ ਥੋੜੀ। ਪੰਜਾਬੀ ਲੰਗਰ ਕਨੀ ਹੋਏ ਨੇ, ਖਾਸ ਕਰਕੇ ਸਾਡਾ ਰਾਜੀਆ। ਆਹਾ, ਗਰਮ ਗਰਮ ਜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ?
ਠੀਕ ਹੈ, ਬਹੁਤ।
ਕਿਹੜਾ ਪਿੰਡ ਹੈ?
ਹਨੂਮਾਨਗੜ੍ਹ।
ਹਨੂਮਾਨਗੜ੍ਹ। ਉਹ ਬਾ ਪਹਿਲੇ ਬੰਦੇ ਮਿਲੇ ਹੋ ਰਾਜਸਥਾਨ ਦੇ।
ਪਹਿਲੀ ਵਾਰ, ਪਹਿਲੀ।
ਚਲੋ ਚਲੋ, ਸ਼ੁਕਰੀਆ। ਹਾਂ, ਸ਼ੁਕਰੀਆ ਜੀ।
ਆ ਜਾ।
ਹਾਂ, ਆ ਜਾਓ, ਆ ਜਾਓ, ਆ ਜਾਓ। ਤੁਹਾਡੀ ਮੂਵੀ ਬਣਾ ਦਈਏ ਮਾਤਾ ਜੀ। ਬਣ ਗਈ? ਚੱਲ ਵਧੀਆ ਹੋ ਗਿਆ।
ਬਹੁਤ
ਪਿੰਡ ਦੇਖ ਵੀ ਲਈ, ਫੋਨ ਆਇਆ।
ਧੰਨਵਾਦ।
ਤੁਹਾਡੀ ਬਹੁਤ ਫੈਨ।
ਹਾਂ, ਸ਼ੁਕਰੀਆ ਜੀ।
ਵੇਖ ਲਿਆ ਬੇਟੇ ਨੇ।
ਮਿਹਰਬਾਨੀ। ਸਾਰੇ ਸਾਰੇ ਬਜ਼ੁਰਗੀ ਫੈਨ ਨੇ ਹੈ। ਚਲੋ ਧੰਨਵਾਦ ਜੀ, ਚੜ੍ਹਦੀ ਕਲਾ।
ਹੋਰ ਚਾਹ ਛਕੋ।
ਬਾਅਦ ਛਕਦੇ ਹੀ ਛਕਦੇ ਹਾਂ, ਛਕੋ ਤੁਸੀਂ ਪਾਓ। ਹਾਂਜੀ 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 ਮਾਤਾ ਜੀ, ਧੰਨਵਾਦ। ਲਓ ਛਕ ਲਈਏ ਚਾਹ ਜੀ। ਸੇਵਾ ਹੋ ਰਹੀ ਹੈ ਜੀ ਪੂਰੀ, ਧੰਨਵਾਦ ਜੀ।
ਨਾ ਤੈਨੂੰ ਬਾਬਾ ਜੀ ਦੀ ਵਧਾਈ ਹੈ ਸਭ ਨੂੰ। ਹੈ
ਹਾਂਜੀ, ਮਿਹਰਬਾਨੀ ਜੀ। ਇਹ ਸ਼ੁਕਰੀਆ। ਗਰਮਾ ਗਰਮ ਚਾਹ, ਠੰਡ ਦੇ ਦਿਨ ਆ ਜੀ, ਦੇਖੋ ਠੰਡ ਬਹੁਤ ਹੈਗੀ ਇਹਨਾਂ ਦਿਨਾਂ 'ਚ, ਤੇ ਸ਼ਾਮ ਨੂੰ ਤਾਂ ਹੋਰ ਵੀ ਠੰਡ ਹੋ ਜਾਂਦੀ ਹੈ। ਇੱਕ ਇਹ ਚਾਹੀਦਾ ਜੀ ਗਾਂਹ ਨੂੰ, ਜੇ ਸਰਕਾਰ ਦੇਖਦੀ ਹੋਵੇ, ਬਲਾਕ ਕੋਈ ਬੋਰਡ ਦਾ ਮੈਂਬਰ ਦੇਖਦਾ ਹੋਵੇ, ਆਹ ਬੰਦ ਕਰ ਦੇਣੇ ਚਾਹੀਦੇ ਆ ਜੀ, ਤੇ ਥਰਮੋਕੋਲ ਗੱਤੇ ਦਾ ਗਲਾਸ ਹੋਵੇ, ਉਹ ਜ਼ਿਆਦਾ ਵਧੀਆ। ਸਹੀ ਹੈ ਜੀ ਕਿ ਨਹੀਂ? ਸਹੀ ਹੈ ਨਾ?
ਸਹੀ ਹੈ ਜੀ।
ਹਾਂ, ਬਿਲਕੁਲ ਸਹੀ ਹੈ। ਇਹ ਸਾਡੇ ਬੰਦ ਹੈ ਜੀ, ਬੈਨ ਹੈ ਬਹੁਤ ਟਾਈਮ ਦਾ, ਇਹ ਸਿਹਤ ਲਈ ਹਾਨੀਕਾਰਕ ਹੈ, ਤੇ ਤਾਂ ਕਰਕੇ ਕੋਈ ਵੀ ਵਕਫ ਦਾ ਮੈਂਬਰ ਦੇਖਦਾ ਹੋਵੇ, ਇਹਨੂੰ ਬੰਦ ਕਰ ਦਿਓ ਪਲੀਜ਼।
ਆ ਬਈ ਰਾਜੀਆ, ਰਾਜੀਆ, ਰਾਜੀਆ ਪਿੰਡ ਦਾ ਕਮਾਲ ਹੈ, ਲੰਗਰ ਨਹੀਂ ਕਹਿੰਦੇ ਛੱਡਦੇ ਹੈਗੇ।
ਲੰਗਰ ਰਾਜੀਆ ਕੋਈ ਨੀ ਛੱਡਦਾ।
ਲੰਗਰ ਦੇ ਕਬਜ਼ਾ ਹੈ।
ਇੱਧਰ ਨੂੰ ਦਿਖਾ, ਇੱਧਰ ਨੂੰ ਪਾਲੀ ਚੱਕ ਕੇ। ਇਹ ਲੈ, ਪੂਰਾ ਹੀ ਲੈ ਕੇ ਦੇਖ ਲੈ ਰਾਜੀ ਵਾਲੇ।
ਇਹ ਖੋਕੇ ਲਿਆਏ ਨੇ।
ਪਾਲੀ, ਇੰਨੇ ਦਿਨਾਂ ਦਾ ਕੀ ਐਕਸਪੀਰੀਅੰਸ ਹੈ, ਕੀ ਕਹਿੰਦਾ ਰਾਜੀ ਦਾ?
ਨਾ ਵਧੀਆ ਵਧੀਆ ਐਕਸਪੀਰੀਅੰਸ ਹੈ ਬਾਈ, ਭੁੱਖੇ ਨਹੀਂ ਮਰਨ ਦਿੰਦੇ ਕਹਿੰਦੇ।
ਹੈ
ਇਹ ਕਹਿੰਦੇ ਅੰਕਲ ਕਹਿੰਦੇ ਪੰਜ ਕਿਲੋ ਬਾਈ ਨੂੰ ਵਧਾ ਕੇ ਲੈ ਕੇ ਚੱਲਾਂਗੇ ਤੇਰਾ।
ਬੜੀ ਕਾਹਲੀ ਕਾਹਲੀ ਚ ਦਰਸ਼ਨ ਕਰਿਆ ਜੀ, ਤੇ ਅਨਾਉਂਸਮੈਂਟ ਹੋਈ ਜਾਂਦੀ ਹੈ ਵੀ ਛੇਤੀ ਨਿਕਲੋ, ਛੇਤੀ ਨਿਕਲੋ, ਛੇਤੀ ਜਾਓ, ਤੇ ਗੱਲ ਫੇਰ ਮੁੜ ਕੇ ਉੱਥੇ ਆ ਜਾਂਦੀ ਹੈ ਜੀ, ਬਾਅਦ ਵਾਲੀ ਸੰਗਤ ਨੂੰ ਓਨਾ ਟਾਈਮ ਨਹੀਂ ਮਿਲਦਾ ਪਹਿਲੀ ਸੰਗਤ ਦੇ ਲੇਟ ਹੋਣ ਦੇ ਵਜ੍ਹਾ ਕਰਕੇ। ਤੇ ਇਸ ਗੱਲ ਦੇ ਅਗਾਂਹ ਨੂੰ ਸਾਰੇ ਆਉਣ ਵਾਲੇ ਵਿਚਾਰ ਕਰਿਓ।
ਨਹੀਂ, ਸੰਗਤ ਨੂੰ ਵਿਚਾਰ ਕਰਨਾ ਚਾਹੀਦਾ ਮੈਨੇਜਮੈਂਟ।
ਸਕਦਾ ਤਾਂ ਇਹ ਹੈ ਵੀ ਵੀ ਜੇ ਕਰਮਾਂ 'ਚ ਹੋਏ ਦਰਸ਼ਨ ਮੇਲੇ ਦੁਬਾਰੇ ਆਵਾਂਗੇ। ਬਾਬਾ ਜੀ ਕੀ ਕੀ ਕਹਿਣਾ ਜੀ ਇਸ ਗੱਲ ਬਾਰੇ?
ਇਹੀ ਗੱਲ ਆ ਕਿ ਆਪਾਂ ਸਾਲਾਨਾ ਤਾਂ ਆਉਣਾ ਹੁੰਦਾ, ਉਹ ਵੀ ਪਤਾ ਨਹੀਂ ਅਗਲੀ ਵਾਰੀ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ। ਬਸ ਕਾਹਲੀ ਪਾਈ ਜਾਂਦੇ ਪਾਈ ਜਾਂਦੇ ਆ।
ਹਾਂਜੀ,
ਇੱਥੇ ਇਹਨਾਂ ਨੇ ਅੱਧਾ ਘੰਟਾ ਲਾ ਲੈਣਾ ਤੋਰਨ ਲੱਗੇ ਬੱਸਾਂ ਨੇ।
ਜਿਹੜੀ ਸ਼ੁਰੂ 'ਚ ਸੰਗਤ ਆਈ ਹੈ ਜੀ, ਉਹ ਜਿਹੜੀ ਪਹਿਲਾ ਜਥਾ ਤੁਰਿਆ ਚਾਰ ਘੰਟੇ ਲਈ।
ਸ਼ੁਰੂ ਚ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ, ਤੇ ਜਿਹੜਾ ਇਹਨਾਂ ਨੇ ਉੱਥੋਂ ਜਿਹੜਾ ਤੋਰਿਆ ਘੱਟੋ ਘੱਟ ਉੱਥੇ ਹੀ ਦੋ ਘੰਟੇ ਦਾ ਇਹਨਾਂ ਨੂੰ ਉੱਥੇ ਹੀ ਲਾਤੇ ਬਿਨਾਂ ਮਤਲਬ ਤੋਂ।
ਹੂੰ ਹਾਂਜੀ,
ਤੇ ਹੁਣ ਅੱਗੇ ਦਾ ਇੱਥੇ ਸਾਡੀ ਵਾਰੀ ਕਾਹਲੀ ਪਾਉਣ ਲੱਗ ਗਏ ਨੇ, ਚਲੋ ਚਲੋ ਚਲੋ।
ਸੰਗਤ ਆਉਂਦੀ ਨੀ ਨਾ।
ਪਤਾ ਨਹੀਂ ਕਿਹੜੇ ਇਹਨਾਂ ਨੇ ਘੋੜੇ ਵੀ ਹੋਣੇ ਇੱਥੇ ਆ ਗਏ ਮੁੜ ਕੇ।
ਇਹ
ਤੀਜੀ ਕਨਵਾਈ ਵਾਲੇ ਤਾਂ ਵਿਚਾਰੇ ਫਸ ਹੀ ਜਾਂਦੇ ਆ।
ਹਲੇ ਤੋਰਨੇ ਆ ਨਾ ਬੱਸਾਂ ਫੇਰ ਵੀ ਇਕੱਠੀਆਂ ਨਹੀਂ ਦੇਖਿਓ।
ਇਹ ਗਿਣਤੀ ਮਿਣਤੀ ਹੋਣੀ ਹੈ ਜੀ, ਫਾਰਮੈਲਿਟੀ ਨੂੰ ਬਹੁਤ ਟਾਈਮ ਲੱਗ ਜਾਂਦਾ ਜੀ, ਤੇ ਕੱਲੇ ਕੱਲੇ ਦੀ ਗਿਣਤੀ ਹੋਣੀ ਹੈ ਦੁਬਾਰੇ।
ਹਾਲੇ ਵੀ ਘੰਟਾ ਬਿਠਾ ਕੇ
ਜਿੱਥੋਂ ਵੀ ਉਤਰਦੇ ਆ ਤੇ ਜਿੱਥੋਂ ਵੀ ਚੜ੍ਹਦੇ ਆ, ਕਾਊਂਟਿੰਗ ਹੁੰਦੀ ਆ ਪ੍ਰੋਪਰਲੀ ਸਾਰੀ। ਜਿੰਨਾ ਟਾਈਮ ਕੱਲੀ ਕੱਲੀ ਬੱਸ ਦਾ ਇੱਕ ਇੱਕ ਬੰਦਾ ਪੂਰਾ ਨਹੀਂ ਹੋ ਜਾਂਦਾ, ਉਨਾ ਟਾਈਮ ਤੁਹਾਨੂੰ ਲੈ ਕੇ ਨਹੀਂ ਜਾਂਦੇ ਜੀ।
ਜਿਹੜਾ ਰਾਹ ਵਾਲਾ ਗੁਰਦੁਆਰਾ ਸਾਹਿਬ ਹੈ ਨਾ, ਉਹ ਤਾਂ ਸਾਡਾ ਬੱਸ 'ਚ ਹੀ ਲੰਘ ਜਾਂਦਾ।
ਹਾਂਜੀ,
ਓਨੇ ਦਰਸ਼ਨ ਨਹੀਂ ਹੁੰਦੇ ਜਿੰਨੇ ਬੱਸ 'ਚ ਬੈਠਣਾ ਪੈਂਦਾ।
ਚਲੋ ਜੀ ਖੈਰ। ਤੇ ਲਓ ਜੀ, ਲਹਿੰਦੇ ਪੰਜਾਬ ਦੀ ਪੰਜਾਬ ਪੁਲਿਸ ਫੈਨ ਹੈਗੀ ਬਾਬਿਆਂ ਦੀ, ਸਾਡੇ ਨਿਹੰਗਾ ਸਿੰਘਾਂ ਦੀ, ਗੁਰੂ ਕੀਆਂ ਲਾਡਲੀਆਂ ਫੌਜਾਂ ਦੀ। ਕਿਉਂ ਬਾਬਾ ਜੀ? ਤੇ ਕਹਿੰਦੇ ਤਸਵੀਰਾਂ ਜ਼ਰੂਰ ਖਿਚਾਉਣੀਆਂ। ਤੇ ਇੱਧਰ ਚਾਚਾ ਜੀ, ਇਹਨਾਂ ਨੂੰ ਜੀ ਫੌਜ 'ਚ ਭਰਤੀ ਕਰਨ ਵਾਲਾ ਇਹਨਾਂ ਨੂੰ ਵੀ। ਕਿਉਂ ਜੀ? ਕੱਦ ਕਾਠ ਤੋਂ ਹੈਗਾ ਨਾ, ਪੁਰਾਣੇ ਜ਼ਮਾਨੇ 'ਚ ਤਾਂ ਹੀ ਰੱਖ ਲੈਂਦੇ ਸੀ ਕੱਦ ਦੇਖ ਕੇ ਹੈ। ਤੇ ਬਾਕੀ ਆ ਲਾਡਲੀਆਂ ਫੌਜਾਂ ਦੇ ਦੇਖੋ, ਅਸਤਰ ਬਸਤਰ ਜਹਾਜ਼ ਕਹਿੰਦੇ ਇੱਕ ਪੱਤੀ ਵੀ ਨਹੀਂ ਲੰਘਣ ਦਿੰਦੇ ਓਏ, ਅਸਤਰ ਬਸਤਰ ਸ਼ਸਤਰ ਸਾਰੇ ਨਾਲ ਲੈ ਕੇ ਤੁਰਦੇ। ਬਾਬਾ ਜੀ ਆਹ ਦਿਖਾਓ ਆਪਣੇ ਸ਼ਸਤਰ। ਇਹ ਆ ਆ ਹਾਂਜੀ ਹਾਂਜੀ, ਇਹ ਰੋਕਿਆ ਨਹੀਂ ਬਾਬਾ ਜੀ ਬਾਰਡਰ ਤੇ ਤੁਹਾਨੂੰ?
ਇਹ ਆ ਬਈ ਤਲਵਾਰ ਆ ਜੀ, ਇਹ ਆ ਖੰਜਰ ਆ ਗਿਆ, ਆ ਬਈ ਸਲੋਤਰ ਆ ਗਿਆ।
ਬਾਰਡਰ ਤੇ ਕਿਹਾ ਨਹੀਂ?
ਨਾ ਨਾ ਬਾਬਾ ਜੀ, ਇਹੀ ਪੁੱਛਿਆ ਸੀ, ਕਹਿੰਦੇ ਨਾ ਨਾ ਕੋਈ ਚੱਕਰ ਨਹੀਂ, ਕਹਿੰਦੇ ਤੁਹਾਨੂੰ ਨਹੀਂ ਮਨਾ ਕਰ ਸਕਦੇ।
ਅੱਛਾ, ਲਾਡਲੀਆਂ ਫੌਜ,
ਆਹ ਇੱਥੇ ਆਪਣੇ ਜਦੋਂ ਪ੍ਰੈਸਾਂ ਕਢਾਈ ਜਾਂਦੇ ਸੀ ਤੇ ਇਹੀ ਕਿਹਾ ਵੀ ਆਹ, ਕਹਿੰਦੇ ਨਹੀਂ ਤੁਹਾਨੂੰ ਨਹੀਂ ਮਨਾ ਕਰ ਸਕਦੇ ਆਪਾਂ।
ਹਾਂ ਅੱਛਾ, ਲਾਡਲੀਆਂ ਫੌਜਾਂ ਨੂੰ ਸਭ ਸਭ
ਰਿਸਪੈਕਟ ਕਰਦੇ ਆ,
ਨਹੀਂ ਬਿਲ ਬਹੁਤ ਇੱਜ਼ਤ ਦਿੰਦੇ ਨੇ, ਬਹੁਤ ਹੀ ਜ਼ਿਆਦਾ।
ਅਲਾਊਡ ਆ।
ਸਤਿਕਾਰ ਕਰਦੇ ਆ।
ਜਦੋਂ ਸਕੈਨ ਹੁੰਦਾ ਕਿਤੇ, ਆਪਣੇ ਬੈਗ ਸਕੈਨ ਹੁੰਦੇ ਨੇ ਹੋਰ ਉਦੋਂ?
ਉਹ 'ਚ ਮੇਰੀ ਕਿਰਪਾਨ ਪਈ ਸੀਗੀ ਤੇ ਉਹ ਨਾਲ ਦੇ ਕਹਿੰਦੇ ਵੀ ਆਹ ਦੂਜੇ ਬੈਗ ਚੈੱਕ ਕਰਨ ਲੱਗੇ, ਕਹਿੰਦੇ ਆ ਚਾਕੂ ਚਾਕੂ।
ਹਾਂ,
ਮੈਂ ਕਿਹਾ ਨਹੀਂ ਮੇਰੀ ਕਿਰਪਾਨ ਆ, ਕਹਿੰਦੇ ਨਹੀਂ ਨਹੀਂ ਲੈ ਜਾਓ ਬੈਗ ਨੂੰ ਨਾਲ ਹੀ।
ਅੱਛਾ ਅੱਛਾ, ਚਲੋ ਆਇਆ ਜੀ, ਸਤਿਕਾਰ ਹੈ।
ਅਸਾਂ ਆਪਣਾ ਮਤਾਲ ਲਾਣਾ।
ਹੋਰ ਜੀ? ਜੀ ਹੁਕਮ ਕਰੋ।
ਨਮਸਕਾਰ।
ਚਲੋ ਤਸਵੀਰ ਆਪਾਂ ਬਣਾ ਲੈਂਦੇ ਹਾਂ ਜੀ, ਕੋਈ ਗੱਲ ਨਹੀਂ, ਤੁਹਾਡਾ ਕਿਹਾ ਸਿਰ ਮੱਥੇ ਸਾਨੂੰ। ਚਲੋ ਤਸਵੀਰ ਬਣਾਈ ਇਹਨਾਂ ਨਾਲ ਇੱਕ। ਜਨਾਬ ਹੁਣ ਇਹਨੂੰ ਛੱਡਣ ਨੂੰ ਤਾਂ ਜੀ ਨਹੀਂ ਕਰਦਾ, ਕਰਦਾ ਵੀ ਗੱਲਾਂ ਬਾਤਾਂ ਹੋਰ ਕਰੀਏ, ਤੇ ਪਰ ਕੀ ਕਰੀਏ, ਮਜਬੂਰੀ ਹੈ।
ਬਹੁਤ ਸੋਹਣਾ ਬੋਲਦੇ ਆ।
ਹੈ ਇੱਕ ਦੂਜਾ ਇਹ ਹੈ, ਸਾਡੇ ਵਲੌਗ ਵੀ ਦੇਖਦੇ ਆ। ਚਲੋ ਸ਼ੁਕਰੀਆ ਜੀ, ਫਿਰ ਮੁਲਾਕਾਤ ਹੋਊਗੀ ਛੇਤੀ। ਹੈ ਜੀ, ਓਕੇ, ਮਿਹਰਬਾਨੀ ਤੁਹਾਡੀ। ਆਜੋ ਚਾਚਾ ਜੀ, ਫੌਜ ਚ ਆਪਾਂ ਫਿਰ ਭਰਤੀ ਹੋਵਾਂਗੇ। ਚਲੋ ਜੀ। ਇਹ ਆ ਗਈ ਜੀ ਬੱਸ ਨੰਬਰ ਇਕਤਾਲੀ, ਪਹਿਲੀ ਲਾਈਨ 'ਚ ਲੱਗੀ ਹੋਈ ਹੈ, ਤੇ ਸਾਡੇ ਵਾਲੀ ਬੱਸ ਅੱਗੇ ਲਾਈਨ 'ਚ ਲੱਗੀ ਹੋਈ ਹੈ। ਆਲਮੋਸਟ ਸਾਰੀ ਸੰਗਤ ਤਿਆਰ ਹੈ ਚੱਲਣ ਨੂੰ।
ਲਓ ਜੀ ਬੈਠੋ। ਉਹ ਆਪਣੇ ਵਾਲਿਆਂ ਦੇ ਬੰਦੇ ਨਹੀਂ ਬੈਠੇ ਕੋਈ? ਲਾਈਟਾਂ ਲੂਟਾਂ ਚਲਾਈਆਂ ਹੀ ਨਹੀਂ ਹੈਗੀਆਂ। ਉਮਰ ਜ਼ਿਆਦਾ क्या कर रहा है यार? कैसा है?
खैर है, ठीक है भाई, अल्लाह का करम है, चलो इंशाअल्लाह।
खैर है, अल्लाह का खैर है। चले ਚਲੋ ਇਨਸ਼ਾਅੱਲਾ, ਅਲਹਮਦੁਲਿਲਾ।
ਅੱਜ ਨਹੀਂ ਡਿਨਰ ਦਿੰਦੇ?
ਆਜੋ ਆਜੋ ਆਜੋ।
ਅੱਜ ਕੋਈ ਚੀਜ਼ੀ ਨਹੀਂ ਦਿੱਤੀ ਸਾਨੂੰ।
ਅੱਜ ਇਹਨਾਂ ਨੇ ਹਜੇ ਭੋਜਨ ਦੇਣਾ ਜੀ ਸਾਨੂੰ।
ਦੇਉਂਗੇ?
ਇੱਕ ਹੋਰ ਵੀ ਸੀਗੀ।
ਹਾਂਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਅੱਜ ਗੁਰਦੁਆਰਾ ਸਾਹਿਬ ਚ ਵੀ ਨੀ ਮਿਲਿਆ।
ਹੈਲੋ, ਆ ਗਿਆ ਤੂੰ ਫਿਰ? ਚਲੋ ਬੈਠੀ ਆਜੋ।
ਮੈਂ ਕਿਹਾ ਅੱਜ ਗੁਰ
ਭਾਈ ਬੰਦ ਪੂਰੇ ਕਮੇ।
ਪੂਰੇ ਸਰ ਜੀ, ਪੂਰੇ।
ਹਾਂਜੀ, ਇਧਰਲੇ ਪਾਸੇ ਕਿਲਾ ਜੀ, ਖੱਬੇ ਹੱਥ ਆਪਣੇ। ਲਓ ਜੀ, ਪਹੁੰਚ ਗਏ ਆ ਲਾਹੌਰ, ਲਾਹੌਰ ਸ਼ਹਿਰ ਬੜੇ ਦਿਨਾਂ ਬਾਅਦ। ਸਮਾਨ ਸਾਡਾ ਸਾਰਾ ਉਤਾਰਿਆ ਜਾ ਰਿਹਾ ਹੈ। ਬੈਗ ਲੈ ਲਈਏ, ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਡੇਰਾ ਸਾਹਿਬ ਲਾਹੌਰ ਤੇ ਕਿਲੇ ਦੇ ਬਿਲਕੁਲ ਕੋਲ ਤੇ ਇੱਥੇ ਪਹੁੰਚੇ ਹਾਂ।
ਚਲੋ ਚਲੋ, ਜਿਹਦਾ ਜਿਹਦਾ ਬੈਗ ਮਿਲ ਗਿਆ।
ਜਿਹਦਾ ਜਿਹਦਾ ਰਹਿ ਗਿਆ ਚੱਕ ਲਓ।
ਡੈਡੀ, ਡੈਡੀ ਲੰਘ ਜਾਓ, ਤੁਹਾਡਾ ਬੈਗ ਆ ਗਿਆ।
ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਲੱਗਿਆ ਜੀ। ਸਿਕਿਉਰਿਟੀ ਦੇ ਕਾਫੀ ਇੱਥੇ ਪ੍ਰਬੰਧ ਨੇ ਤੇ ਹੌਲੀ ਹੌਲੀ ਲੰਘਣਾ ਪੈਣਾ ਹੈਗਾ। ਸੰਗਤ ਵੀ ਕਾਫੀ ਜ਼ਿਆਦਾ ਹੈ ਕਿਉਂਕਿ ਸਾਰਾ ਜਥਾ ਸਾਡਾ ਹੁਣ ਪਹੁੰਚਿਆ ਹੈਗਾ। ਰਾਤ ਦੇ ਵੱਜ ਗਏ ਜੀ ਦਸ ਸਾਨੂੰ ਇੱਥੇ ਪਹੁੰਚਦਿਆਂ ਨੂੰ। ਵੈਸੇ ਸਿੱਧਾ ਤੁਸੀਂ ਜੇ ਆਉਣਾ ਹੋਵੇ ਕਰਤਾਰਪੁਰ ਸਾਹਿਬ ਤੋਂ, ਕੋਈ ਦੋ ਢਾਈ ਘੰਟਿਆਂ ਦਾ ਸਫ਼ਰ ਹੈ ਸਾਰਾ, ਢਾਈ ਘੰਟੇ 'ਚ ਇੱਥੇ ਲਾਹੌਰ ਆ ਸਕਦੇ ਹੋ। ਇਹ ਲਓ ਜੀ, ਇੱਥੇ ਸਾਡੇ welcome ਲਈ ਵਿਕਾਸ ਹੈਦਰ ਭਾਜੀ ਪਹੁੰਚ ਗਏ। ਇਹਨਾਂ ਨੂੰ ਅੱਜ ਪਹਿਲੀ ਵਾਰ ਮਿਲੇ ਆ ਸਾਨੂੰ ਆਏ ਨੂੰ ਅੱਜ ਅੱਠ ਦਿਨ ਹੋ ਚੱਲੇ ਨੇ। ਅੱਠ ਦਿਨਾਂ ਬਾਅਦ ਅੱਜ ਪਹਿਲੀ ਵਾਰ ਮੁਲਾਕਾਤ ਹੋ ਰਹੀ ਹੈ। ਇਹ ਬਿਜੀ ਸੀਗੇ, ਅਸੀਂ ਬਿਜੀ ਸੀ ਜਥੇ ਦੇ ਨਾਲ। ਲਾਹੌਰ ਹੁਣ ਇਹਨਾਂ ਦੇ ਨਾਲ ਹੀ ਲਾਹੌਰ ਘੁੰਮਣਾ ਆਪਾਂ, ਸਾਰਾ ਲਾਹੌਰ ਇਹਨਾਂ ਨੇ ਘੁਮਾਉਣਾ। ਹਾਂਜੀ,
ਆਓ ਜੀ ਆਓ।
ਇਹ ਇਹ ਨਾਸਰ ਭਾ ਨਾਲ ਮੁਕਾਬਲੇ ਲਈ ਲਿਆਂਦੇ ਆ।
ਤੁਹਾਡਾ ਤੁਹਾਡਾ ਨਿੱਘਾ ਸਵਾਗਤ ਜਿਹੜਾ ਸੁਬਹ ਹੋਏਗਾ।
ਹਾਂ
ਹੁਣ ਸਿਰਫ ਤੁਹਾਨੂੰ ਰਿਸੀਵ ਕਰਨਾ ਸੀ, ਇਹ ਮਕਸਦ ਸੀ। ਕੀ ਹਾਲ ਹੈ ਭਾਜੀ? ਬਸ ਜਿਹੜਾ ਫੁੱਲਾਂ ਵਾਲਾ ਸਵਾਗਤ ਹੈ ਸੁਬਹ।
ਹੂੰ ਤੇ ਫੁੱਲ ਵਾਲਾ ਸਵਾਗਤ ਸਭਾ, ਚਲੋ ਠੀਕ ਹੈ।
ਹਾਂ, ਉਹ ਉਹ ਅਫੀਸ਼ੀਅਲ ਤੁਹਾਨੂੰ ਸੁਬਹ ਸਵਾਗਤ।
ਮੈਂ ਵੀ ਆਖਿਆ, ਮੈਂ ਕਿਹਾ ਫੁੱਲ ਕਿਵੇਂ ਪਿੱਛੇ ਰਹਿ ਗਏ।
ਨਹੀਂ, ਉਹ ਨਾ ਦੱਸਾਂਗੇ, ਉਹ ਇਹ ਵੀ ਗੱਲ
ਚਲੋ ਠੀਕ ਹੈ, ਓਕੇ ਓਕੇ।
ਇਹ ਗੱਲ ਹੋਰ। ਹਾਂ, ਨਾ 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 ਨਾ, ਲੈ ਨਹੀਂ ਗਿਆ। ਸਾਡੇ ਫੁੱਲ ਕੋਈ ਨਹੀਂ ਲਿਜਾ ਸਕਦਾ, ਅਸੀਂ ਲੋਕਾਂ ਦੇ ਖੋਹ ਲਿਆਂਦੇ ਆ।
ਹਾਂ, ਲਓ ਜੀ, ਸੰਗਤ ਤੁਰਦੀ ਜਾਂਦੀ ਆ ਅੱਗੇ ਅੱਗੇ ਨੂੰ। ਰਹਿਣ ਸਹਿਣ ਦੇ ਪ੍ਰਬੰਧ ਇੱਥੇ ਵੀ ਕਹਿੰਦੇ ਟੈਂਟ ਸਿਟੀ ਬਣਾਇਆ ਹੋਇਆ, ਉਵੇਂ ਟੈਂਟ ਲੱਗੇ ਹੋਏ ਆ। ਤੇ ਬਾਕੀ ਡੇਰਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ ਲਾਹੌਰ ਦਾ, ਉਹ ਤੁਹਾਨੂੰ ਕੱਲ ਨੂੰ ਘੁਮਾਉਣਾ ਹੈਗਾ, ਹੁਣ ਆਉਣ ਵਾਲੇ ਵਲੌਗਸ ਦਿਖਾਵਾਂਗੇ। ਤੇ ਲਾਹੌਰ ਹੁਣ ਰਹਿਣਾ ਇਹਨਾਂ ਨੇ ਤਿੰਨ ਦਿਨ, ਬੇਬੇ ਬਾਪੂ ਹੁਣਾਂ ਨੇ ਮੇਲਾ ਕਿਲਾ ਲੱਗਿਆ ਰਹਿਣਾ ਲਾਹੌਰ। ਤੇ ਬਾਕੀ ਇਹ ਹੈ ਜੀ ਲਾਹੌਰ ਸ਼ਾਪਿੰਗ ਕਰਾਉਣੀ ਹੈ ਇਹਨਾਂ ਨੂੰ, ਇਸ ਤੋਂ ਇਲਾਵਾ ਲਾਹੌਰ ਸ਼ਹਿਰ ਘੁਮਾਉਣਾ ਹੈ, ਗੁਰਦੁਆਰਾ ਸਾਹਿਬ ਘੁਮਾਉਣੇ ਆ ਸਾਰੇ ਲੋਕਲ A to Z। Lahore ਤੋਂ ਹੁਣ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ ਜੀ।